ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਕਿਹਾ ਜਾਂਦਾ ਹੈ ਕਿ ਹਰ ਵਿਅਕਤੀ, ਹਰ ਪਰਿਵਾਰ ਦੀ ਇੱਛਾ ਹੁੰਦੀ ਹੈ ਕਿ ਰੋਟੀ, ਕੱਪੜਾ, ਮਕਾਨ ਉਹਨਾਂ ਦਾ ਆਪਣਾ ਹੋਵੇ। ਰੋਟੀ, ਕੱਪੜਾ, ਮਕਾਨ ਕਰਕੇ ਉਹਨਾਂ ਨੂੰ ਕਿਸੇ ਦਿੱਕਤ ਨਾ ਹੋਵੇ। ਇਸ ਲਈ ਕਹਿੰਦੇ ਵਿਅਕਤੀ ਸਾਰਾ ਦਿਨ ਸੰਘਰਸ਼ ਕਰਦਾ, ਹਰ ਟਾਈਮ ਸੰਘਰਸ਼ ਕਰਨ ਦੀ ਲਾਈਫ 'ਚ ਲੱਗਿਆ ਰਹਿੰਦਾ ਕਿ ਇਹ ਜਿਹੜੀਆਂ ਰੋਟੀ, ਕੱਪੜਾ, ਮਕਾਨ ਦੀਆਂ ਜਿਹੜੀਆਂ ਬੇਸਿਕ ਨੀਡ ਹੈਗੀਆਂ, ਜ਼ਰੂਰਤਾਂ ਹੈਗੀਆਂ ਨੇ, ਉਹ ਉਹਦੇ ਕੋਲ ਹੋਣ, ਉਹਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ। ਅੱਜ ਤੋਂ ਕੁਝ ਸਾਲ ਪਹਿਲੇ ਰੋਟੀ, ਕੱਪੜਾ, ਮਕਾਨ ਤੇ ਇੱਕ ਫਿਲਮ ਵੀ ਬਣੀ ਸੀ, ਜਿਹਦੇ ਵਿੱਚ ਸੱਚਾਈ ਦਾ ਪੱਖ ਰੱਖਿਆ ਗਿਆ ਸੀ। ਪਰ ਹੁਣ ਪਿਛਲੇ ਕੁਝ ਦਿਨਾਂ ਤੋਂ ਜੋ ਹਾਲਾਤ ਦੇਖਣ 'ਚ ਮਿਲ ਰਹੇ ਨੇ, ਲੱਗਦਾ ਹੈ ਕਿ ਰੋਟੀ ਵੀ ਗਰੀਬ ਤੋਂ ਦੂਰ ਹੁੰਦੀ ਜਾ ਰਹੀ ਹੈ। ਰੋਟੀ ਲਈ ਵੀ ਗਰੀਬ ਨੂੰ ਕਈ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੋਸਤੋ, ਕਿਹਾ ਜਾਂਦਾ ਜਿਹੜਾ ਆਟਾ ਕੁਝ ਸਮਾਂ ਪਹਿਲੇ, 2-3 ਮਹੀਨੇ ਪਹਿਲੇ 28 ਰੁਪਏ ਦੇ ਕਰੀਬ ਵਿਕ ਰਿਹਾ ਸੀ, 28-30 ਰੁਪਏ ਦੇ, ਅੱਜ ਉਹਦੀ ਕੀਮਤ 35, 34 ਤੋਂ ਲਾ ਕੇ 40 ਰੁਪਏ ਤੱਕ ਪਹੁੰਚ ਗਿਆ। ਇੰਨਾ ਆਟਾ ਮਹਿੰਗਾ ਹੋਣ ਕਰਕੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਣਕ ਦੀ ਸ਼ਾਰਟੇਜ ਹੈ। ਕਣਕ ਦੀ ਕਮੀ ਹੋਣ ਕਰਕੇ ਇਹ ਜਿਹੜਾ ਆਟੇ ਦਾ ਰੇਟ ਵੱਧ ਚੁੱਕਿਆ ਹੈ। ਸਭ ਤੋਂ ਵੱਡੀ ਗੱਲ ਕਿ ਆਟਾ ਦਾ ਰੇਟ ਵਧਣ ਦੇ ਨਾਲ ਨਾਲ ਜਿਹੜੀਆਂ ਆਟੇ ਤੋਂ ਚੀਜ਼ਾਂ ਬਣਦੀਆਂ ਨੇ, ਬ੍ਰੈਡ ਹੋਵੇ ਜਾਂ ਹੋਰ ਵੀ ਕੋਈ ਚੀਜ਼ ਹੋਵੇ, ਉਹਦੇ ਤੇ ਵੀ ਅਸਰ ਪੈਣ ਦੀ ਸੰਭਾਵਨਾ ਰਹਿੰਦੀ ਹੈ। ਦੋਸਤੋ, ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਜਿਹੜਾ ਗਰੀਬ ਹੈ, ਮਜ਼ਦੂਰ ਹੈ, ਉਹਦਾ ਕੀ ਬਣੇਗਾ? ਉਹਦੇ ਕੋਲ ਤਾਂ ਰੋਟੀ ਦੂਰ ਚਲੀ ਜਾਵੇਗੀ। ਇਸ ਲਈ ਇਸ ਮਾਮਲੇ ਲੈ ਕੇ ਕੁਝ ਵਿਅਕਤੀਆਂ ਨਾਲ ਗੱਲ ਕੀਤੀ ਗਈ ਤੇ ਨਾਲ ਹੀ ਗੱਲ ਕੀਤੀ ਗਈ ਜਿਹੜਾ ਆਟਾ ਚੱਕੀ ਦੇ ਮਾਲਕ ਨੇ। ਆਓ ਸੁਣਾਉਂਦੇ ਹਾਂ ਕਿ ਇਸ ਵਕਤ ਜਿਹੜੀਆਂ ਆਟੇ ਦੀ ਕੀਮਤਾਂ ਵੱਧ ਰਹੀਆਂ ਨੇ, ਉਹਨਾਂ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ ਹੈ। ਆਪਣਾ ਕੀ ਨਾਮ ਹੈ ਜੀ?
ਵਿਨੋਦ ਕੁਮਾਰ।
ਵਿਨੋਦ ਕੁਮਾਰ ਜੀ, ਆਟੇ ਦਾ ਰੇਟ ਕੀ ਚੱਲ ਰਿਹਾ ਅੱਜ ਕੱਲ੍ਹ?
ਅੱਜ ਕੱਲ੍ਹ ਜੀ 38 ਰੁਪਏ ਕੱਲ੍ਹ ਦੀ ਰੇਟ ਦੀ।
ਡੇਢ ਦੋ ਮਹੀਨੇ ਪਹਿਲੇ ਕਿਆ ਰੇਟ ਲੈ ਕੇ ਆਉਂਦੇ ਸੀਗੇ?
ਪਹਿਲੇ 34 ਰੁਪਏ, ਫਿਰ 36 ਰੁਪਏ, ਹੁਣ 38 ਹੋ ਗਿਆ ਜੀ।
ਇਹ ਜਿਹੜਾ ਆਟਾ ਦਾ ਰੇਟ ਵੱਧ ਰਿਹਾ ਹੈ, ਇਹਦੇ ਨਾਲ ਜਿਹੜਾ ਮਿਡਲ ਕਲਾਸ ਹੈ ਉਹਦੇ ਤੇ ਬੜਾ ਅਸਰ ਪੈ ਰਿਹਾ।
ਬਹੁਤ ਬੁਰਾ ਅਸਰ ਪੈ ਰਿਹਾ, ਕਿਉਂ ਨਹੀਂ ਅਸਰ ਪਏਗਾ? ਅਸਰ, ਆਟਾ ਤਾਂ ਮੇਨ ਚੀਜ਼ ਹੈ ਖਾਣ ਵਾਲੀ, ਆਟੇ ਬਗੈਰ ਕਿਆ ਖਾਏਗਾ?
ਨਹੀਂ, ਜੇ ਇਦਾਂ ਵੱਧਦਾ ਰਿਹਾ ਤਾਂ ਹੋਰ ਵੀ ਸਮੱਸਿਆਵਾਂ ਖੜੀਆਂ ਹੋਣਗੀਆਂ ਗਰੀਬ ਬੰਦੇ ਵਾਸਤੇ।
ਬਿਲਕੁਲ ਹੋਣਗੇ ਜੀ, ਸਰੋਂ ਤੇਲ ਮਹਿੰਗਾ ਹੈ, ਰਿਫਾਈਂਡ ਮਹਿੰਗਾ ਹੈ। ਹਰਿਆਣਾ ਨਾਲੋਂ ਪੰਜਾਬ ਨਾਲੋਂ ਲੇਕਿਨ ਇੰਨੀ ਮਹਿੰਗਾਈ ਕਿਉਂ ਹੋ ਰਹੀ ਹੈ?
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਕੰਟਰੋਲ ਕਰਨਾ ਚਾਹੀਦਾ ਹੈ। ਚੱਕੀਆਂ ਨਾਲ ਸਟਾਕ ਕਰੀ ਬੈਠੇ ਹੈ, ਕੋਈ ਮਿੱਲਾਂ ਨਾਲ ਸਟਾਕ ਕਰੀ ਬੈਠੇ ਹੈ, ਉਹਨਾਂ ਨੂੰ ਚੈੱਕ ਕਰਨਾ ਚਾਹੀਦਾ ਕਿੰਨਾ ਸਟਾਕ ਇਕੱਠਾ ਕਰਿਆ ਹੋਇਆ ਇਹਨਾਂ ਨੇ।
ਕਿਆ ਨਾਮ ਹੈ ਜੀ ਆਪਣਾ?
ਦਿਨੇਸ਼ ਅਰੋੜਾ, ਰਾਜਪੁਰਾ ਟਾਊਨ ਤੋਂ ਜੀ।
ਦਿਨੇਸ਼ ਜੀ, ਅੱਜ ਕੱਲ੍ਹ ਆਟਾ ਕੀ ਰੇਟ ਖਰੀਦ ਕੇ ਆ ਰਹੇ ਹੋ?
ਅੱਜ ਕੱਲ੍ਹ ਤਾਂ ਆਟਾ ਬਹੁਤ ਜੀ ਮਹਿੰਗਾਈ ਹੋ ਗਈ ਹੈ, ਮਹਿੰਗਾ ਹੈਗਾ। ਕਾਰਨ ਸਮਝ ਨਹੀਂ ਆਉਂਦਾ ਕਿਉਂ ਮਹਿੰਗਾ ਹੋ ਗਿਆ। 37-38 ਰੁਪਏ ਕਿਲੋ, 10 ਕਿਲੋ ਦੀ ਥੈਲੀ 370-80 ਰੁਪਏ ਮਿਲ ਰਹੀ ਹੈ। ਰਿਟੇਲ ਦੇ ਵਿੱਚ ਕਿਲੋ 2 ਕਿਲੋ ਲੈਣ ਜਾਈਏ, 40 ਰੁਪਏ ਕਿਲੋ ਮਿਲਦਾ ਹੈਗਾ। ਜਿਹੜਾ ਅੱਜ ਤੋਂ ਕੁਝ ਸਮੇਂ ਪਹਿਲੇ 30 ਰੁਪਏ ਕਿਲੋ ਆਟਾ ਮਿਲਦਾ ਸੀਗਾ, ਅੱਜ ਇਹ ਰੇਟ ਮਿਲ ਰਿਹਾ ਜੀ। ਇਸ ਦਾ ਜਿਹੜਾ ਅਸਰ ਹੈ, ਦੇਖੋ, ਮੀਡੀਅਮ ਪਰਿਵਾਰ 'ਤੇ ਬਹੁਤ ਜ਼ਿਆਦਾ ਪੈ ਰਿਹਾ ਹੈ। ਮੀਡੀਅਮ ਪਰਿਵਾਰ ਜਿਹੜਾ ਹੈਗਾ, ਅੱਜ ਕੱਲ੍ਹ ਮੌਸਮ ਖਰਾਬ ਹੈ, ਕਦੀ ਧੁੰਦ ਹੁੰਦੀ ਹੈ, ਕਦੀ ਬਰਸਾਤ, ਕਦੀ ਕੰਮ ਕਾਰ ਲੱਗਿਆ ਨਾ ਲੱਗਿਆ। ਉੱਧਰੋਂ ਕਣਕ ਦੇ ਰੇਟ, ਰੋਜ਼ਮੱਰਾ ਦੇ ਜਿਹੜੇ ਹੁਣ ਰਸੋਈ ਦੇ ਵਿੱਚ ਕੰਮ ਆਉਣ ਵਾਲੇ ਚੀਜ਼ਾਂ, ਰੋਟੀ ਹੋ ਗਈ, ਤੇਲ ਹੋ ਗਏ, ਦਾਲ ਹੀ ਹੋ ਗਈ, ਹਰ ਚੀਜ਼ ਦੇ ਰੇਟ ਵੱਧ ਰਹੇ ਨੇ। ਗਰੀਬ ਬੰਦੇ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ। ਹਰ ਚੀਜ਼ ਮਹਿੰਗੀ ਹੈ ਬਾਊ ਜੀ। ਆਟਾ ਜੇ ਹੁਣ ਮੇਨ ਰਸੋਈ, ਮੇਰੀ ਸਰਕਾਰ ਅੱਗੇ ਇਹ ਬੇਨਤੀ ਹੈ, ਘੱਟੋ ਘੱਟ ਜਿਹੜਾ ਆਟਾ ਹੈਗਾ, ਤੇਲ ਹੈਗਾ, ਇਸ 'ਤੇ ਦੇਖੋ ਨਕੇਲ ਪਾਵੇ, ਜਿਹੜੀ ਗਰੀਬ ਬੰਦੇ ਦੇ ਘਰ ਰੋਟੀ ਬਣ ਸਕੇ, ਉਹਨਾਂ ਦੇ ਘਰ ਵਿੱਚ ਚੁੱਲ੍ਹੇ ਜਲ ਸਕਣ। ਮੇਰੀ ਇਹੀ ਬੇਨਤੀ ਹੈ ਜੀ।
ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਵਿੰਦਰ ਕੁਮਾਰ ਹੈ।
ਰਵਿੰਦਰ ਜੀ, ਜਿਸ ਤਰ੍ਹਾਂ ਹੁਣ ਜਿਹੜੇ ਨੇ ਆਟਾ ਕੀ ਰੇਟ ਲੈਂਦੇ ਸੀਗੇ ਤੁਸੀਂ ਤੇ ਹੁਣ ਕੀ ਰੇਟ ਹੈ ਜੀ?
ਅਸੀਂ 300 ਰੁਪਏ ਤੋਂ 320 ਰੁਪਏ ਤੱਕ ਥੈਲੀ ਲੈਂਦੇ ਸੀਗੇ, ਜਿਹੜੀ ਅੱਜ ਸਾਨੂੰ 380 ਤੋਂ 400 ਰੁਪਏ ਥੈਲੀ ਮਿਲ ਰਹੀ ਹੈ।
ਤੇ ਕੀ ਲੱਗਦਾ ਜਿਸ ਤਰ੍ਹਾਂ ਆਟੇ ਦੇ ਰੇਟ ਵਧੇ ਨੇ ਤੇ ਆਮ ਸਵੇਰ ਜਿਵੇਂ ਆਪਾਂ ਬ੍ਰੈਡ ਹੁੰਦਾ, ਰਸ ਹੁੰਦਾ, ਉਹਦੇ ਵੀ ਰੇਟ ਵੱਧਦੇ ਨੇ, ਕੀ ਅਸਰ?
ਇਹਦੇ ਹਰ ਚੀਜ਼ ਨਾਲ ਮਹਿੰਗੀ ਹੋ ਰਹੀ ਹੈ। ਆਟਾ ਮਹਿੰਗਾ ਹੋ ਰਿਹਾ ਹੈ, ਜਿਹਦੇ ਨਾਲ ਬ੍ਰੈਡ, ਰੋਜ਼ਮੱਰਾ ਦੀ ਜਿੰਨੇ ਚੀਜ਼ਾਂ ਸਭ ਮਹਿੰਗੀ ਹੋ ਰਹੀ ਹੈ। ਬਾਜ਼ਾਰ ਵਿੱਚ ਕੁਛ ਖਾਣ ਜਾਓ, ਜਿਹੜੀ ਚੀਜ਼ 30 ਰੁਪਏ ਦੀ ਸੀਗੀ, ਅੱਜ ਉਹ 50 ਰੁਪਏ ਦੀ ਕਰਤੀ ਹੈ ਉਹਨਾਂ ਨੇ ਆਟਾ ਵਧਣ ਕਰਕੇ। ਰਸ ਮਹਿੰਗੀ ਹੋ ਗਈ, ਬ੍ਰੈਡ ਮਹਿੰਗੀ ਹੋ ਗਈ, ਜਿਹਦੇ ਨਾਲ ਆਮ ਜਿਹੜਾ ਮੱਧੇ ਵਰਗ ਵਾਲਾ ਇਨਸਾਨ ਹੈ, ਉਹਨੂੰ ਬਹੁਤ ਤਕਲੀਫ ਵਿੱਚ ਹੈਗਾ ਇਸ ਟਾਈਮ, ਕਿਉਂਕਿ ਉਹ ਸਿਰਫ ਰਹਿ ਹੀ ਆਟਾ ਘਿਓ ਦੇ ਚੱਕਰਾਂ 'ਚ ਹੀ ਗਿਆ। ਉਹਨੂੰ ਇਸ ਚੀਜ਼ ਤੋਂ ਇਲਾਵਾ ਹੁਣ ਕੁਝ ਆਪਣੇ ਪਰਿਵਾਰ ਵਾਸਤੇ ਨਹੀਂ ਸੋਚ ਰਿਹਾ, ਨਾ ਬੱਚਿਆਂ ਵਾਸਤੇ ਸੋਚ ਰਿਹਾ, ਕਿਉਂਕਿ ਉਹਨੂੰ ਸਵੇਰੇ ਉੱਠਣਾ ਤਾਂ ਪਹਿਲੇ ਆਟਾ ਖਰੀਦਣਾ, ਘਿਓ ਖਰੀਦਣਾ, ਬ੍ਰੈਡ ਖਰੀਦਣਾ, ਰਸ ਖਰੀਦਣੀ ਹੈ, ਜਿਹਦੇ ਕਰਕੇ ਸਾਰਾ ਕੁਝ ਮਹਿੰਗਾ ਹੋਣ ਕਰਕੇ ਉਹ ਆਪਣੇ ਬਾਰੇ ਹੀ ਸਿਰਫ ਸੋਚ ਰਿਹਾ, ਅੱਗੇ ਪਰਿਵਾਰ ਬਾਰੇ ਕੁਛ ਨਹੀਂ ਅੱਗੇ ਸੋਚ ਪਾ ਰਿਹਾ।
ਤੇ ਕੀ ਅਪੀਲ ਕਰੋਗੇ ਜੀ?
ਅਪੀਲ ਕਰਾਂਗੇ ਸਰਕਾਰ ਨੂੰ ਵੀ ਥੋੜ੍ਹਾ ਮੱਧੇ ਵਰਗ ਬਾਰੇ ਸੋਚੇ, ਕੁਛ ਉਹਨਾਂ ਨੂੰ ਰਾਹਤ ਦੇ, ਕੁਛ ਇਹਨਾਂ ਦੇ ਵੀ ਰੇਟ ਘਟਾਉਣ, ਜਿਹਦੇ ਬੰਦਾ ਆਮ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਭਗਵਾਨ ਦਾਸ ਮੋਂਗਿਆ ਜੀ।
ਆਪਣਾ ਕੀ ਕੰਮ ਹੈ ਜੀ?
ਆਪਣੀ ਸ਼ਿਵ ਸ਼ਕਤੀ ਫਲੋਰ ਮਿਲ।
ਕਿੰਨੇ ਟਾਈਮ ਤੋਂ ਇਸ ਕੰਮ ਦੇ ਵਿੱਚ ਤੁਸੀਂ ਲੱਗੇ ਹੋਏ?
ਆਪਾਂ ਲਗਭਗ ਪਿਛਲੇ 25-26 ਸਾਲਾਂ ਤੋਂ।
ਅੱਜ ਕੱਲ੍ਹ ਪਤਾ ਲੱਗ ਰਿਹਾ ਹੈ ਕਿ ਪੰਜਾਬ ਦੇ ਵਿੱਚ ਕਣਕ ਦੀ ਕਾਫੀ ਸ਼ੋਰਟੇਜ ਹੈ, ਇਸ ਕਰਕੇ ਆਟੇ ਦਾ ਰੇਟ ਵੀ ਕਾਫੀ ਹਾਈ ਹੋਣ ਜਾ ਰਹੇ ਨੇ।
ਹਾਂਜੀ, ਆਟੇ ਦਾ ਰੇਟ ਤਾਂ ਇਸ ਕਰਕੇ ਹੀ ਤੇਜ਼ ਹੈ, ਕਣਕ ਦੀ ਸ਼ੋਰਟ ਬਹੁਤ ਜ਼ਿਆਦਾ ਹੈ ਅਤੇ ਡਿਮਾਂਡ ਬਹੁਤ ਜ਼ਿਆਦਾ ਹੈਗੀ, ਇਸ ਕਰਕੇ ਆਟੇ ਦਾ ਰੇਟ ਬਹੁਤ ਜ਼ਿਆਦਾ।
ਕਿ ਪੰਜਾਬ ਦਾ ਕਣਕ ਇੰਨੀ ਉਗਾਉਂਦਾ, ਪੂਰੇ ਇੰਡੀਆ ਨੂੰ ਸਪਲਾਈ ਕਰਦਾ ਹੈ। ਅੱਜ ਪੋਜੀਸ਼ਨ ਇਸ ਕਿਉਂ ਬਣ ਗਈ ਕਿ ਪੰਜਾਬ ਦੇ ਵਿੱਚ ਕਣਕ ਦੀ ਸ਼ੋਰਟੇਜ ਹੈ? ਇਹਦਾ ਕੀ ਕਾਰਨ ਹੋ ਸਕਦਾ?
ਕਿਉਂਕਿ ਸਟਾਕ ਗੌਰਮੈਂਟ ਕੋਲ ਆਲਰੇਡੀ ਸਟਾਕ ਬਿਲਕੁਲ ਹੈ ਨਹੀਂ, ਨਾ ਮਾਤਰ ਹੈ। ਇਸ ਕਰਕੇ ਉਹ ਗੌਰਮੈਂਟ ਜਿਹੜੀ ਹੈ ਕਣਕ ਰਿਲੀਜ਼ ਬਿਲਕੁਲ ਵੀ ਨਹੀਂ ਕਰ ਰਹੀ। ਜੇ ਰਿਲੀਜ਼ ਕਰ ਵੀ ਰਹੀ ਹੈ ਤਾਂ ਬਹੁਤ ਘੱਟ ਕੁਆਂਟਿਟੀ ਵਿੱਚ, ਉਹ ਵੀ ਫਲੋਰ ਮਿੱਲਾਂ ਨੂੰ ਸਪਲਾਈ ਦੇ ਰਹੀ ਹੈ, ਆਮ ਟਰੇਡਰਸ ਨੂੰ ਜਾਂ ਆਮ ਚੱਕੀ ਵਾਲਿਆਂ ਨੂੰ ਨਹੀਂ ਦੇ ਰਹੀ।
1.5-2 ਮਹੀਨੇ ਪਹਿਲੇ ਕਿਆ ਰੇਟ ਸੀ ਕਣਕ ਦਾ ਤੇ ਅੱਜ ਕੀ ਰੇਟ ਚੱਲ ਰਿਹਾ?
ਅੱਜ ਤੋਂ 1.5 ਤੋਂ 2 ਮਹੀਨੇ ਪਹਿਲਾਂ ਕਣਕ ਦਾ ਰੇਟ ਸੀਗਾ 2750 ਰੁਪਏ, 2700 ਤੇ ਰੁਪਈਏ, ਤੇ ਅੱਜ ਦਾ ਰੇਟ ਹੈਗਾ 3100 ਰੁਪਏ।
ਇਹ ਜੇ ਇੱਦਾਂ ਦੀ ਪਾਲਿਸੀ ਰਹੀ, ਜੇ ਅਰਾਈਵਲ ਨਾ ਹੁੰਦੀ ਰਹੀ ਤਾਂ ਚੱਕੀ ਵਾਲੇ ਤਾਂ ਪਰੇਸ਼ਾਨ ਹੋਣਗੇ, ਆਮ ਜਨਤਾ ਜ਼ਿਆਦਾ ਪਰੇਸ਼ਾਨ ਹੋਏਗੀ। ਇਹਦੇ ਪਿੱਛੇ ਕੀ ਕਾਰਨ ਹੋ ਸਕਦਾ?
ਇਹ ਇਸ ਵਾਰ ਤਾਂ ਜੀ ਗੌਰਮੈਂਟ ਨੂੰ ਕੋਈ ਨਾ ਕੋਈ ਸਟੈਪ ਚੱਕਣਾ ਹੀ ਪਊਗਾ, ਨਹੀਂ ਅਦਰਵਾਈਜ਼ ਇਹ ਬਹੁਤ ਵੱਡਾ ਕ੍ਰਾਈਸਿਸ ਹੋ ਸਕਦਾ ਹੈ।
ਇਹ 2-3 ਦਿਨ ਬਾਅਦ ਪੰਜਾਬ 'ਚ ਜੇ ਕਣਕ ਆ ਜਾਣੀ ਹੈ ਤੇ ਉਸ ਦੇ ਨਾਲ ਉਸ ਤੋਂ ਪਹਿਲੇ ਸ਼ੋਰਟੇਜ ਆਈ ਵੀ ਹੈ, ਤੇ ਇਹਦਾ ਅਸਰ ਆਉਣ ਵਾਲੀ ਕਣਕ ਤੇ ਵੀ ਪਊਗਾ ਫਿਰ ਤਾਂ?
ਉਹਦਾ 101% ਅਸਰ ਪਏਗਾ, ਕਿਉਂਕਿ ਐਤਕੀ ਜਿਹੜੀ ਗੌਰਮੈਂਟ ਦਾ ਰੇਟ ਸੀਗਾ 2250 ਰੁਪਏ ਕੰਟਰੋਲ ਰੇਟ ਸੀਗਾ, ਤੇ ਅੱਜ ਦੀ ਮਾਰਕੀਟ ਵਿੱਚ ਹੈਗਾ ਦਸੰਬਰ ਜਨਵਰੀ ਵਿੱਚ 3100 ਰੁਪਏ। ਤਾਂ ਅਪ੍ਰੈਲ ਦੇ ਵਿੱਚ ਗੌਰਮੈਂਟ ਨੂੰ 1 ਕਿੱਲੋ ਵੀ ਕਣਕ ਨਹੀਂ ਮਿਲੇਗੀ ਕੰਟਰੋਲ ਰੇਟ ਤੇ। ਸਾਰੇ ਹੀ ਜਿੰਨੇ ਵੀ ਪ੍ਰਾਈਵੇਟ ਟ੍ਰੇਡਰਸ ਹੈ, ਵਪਾਰੀ ਹੈ, ਜ਼ਿਮੀਂਦਾਰ ਹੈ, ਸਾਰੇ ਸਟਾਕ ਕਰ ਲੈਣਗੇ।
ਜੇ ਸਾਰੇ ਸਟਾਕ ਕਰ ਲੈਣਗੇ ਤੇ ਅੱਜ ਜੋ ਰੇਟ ਹੈ, ਆਉਣ ਵਾਲੇ ਟਾਈਮ ਤਾਂ ਹੋਰ ਵੀ ਫਿਰ ਰੇਟ ਜ਼ਿਆਦਾ ਹੋ ਜਾਏਗਾ ਆਟੇ ਦਾ।
ਉਹ ਤਾਂ ਨੈਚੁਰਲੀ ਹੈ, ਹੋਣਾ ਹੀ ਹੋਣਾ ਸਰ।
ਆਮ ਬੰਦੇ ਵਾਸਤੇ, ਜਿਹੜਾ ਗਰੀਬ ਹੈ, ਮਜ਼ਦੂਰੀ ਕਰਦਾ ਹੈ, ਜਿਹੜਾ ਲੇਬਰਮੈਨ ਹੈ, ਉਹਦੇ ਵਾਸਤੇ ਹੋਰ ਮੁਸ਼ਕਲ ਵਾਧਾ ਹੋ ਜਾਏਗਾ।
ਮੁਸ਼ਕਲਾਂ ਦਾ ਵਾਧਾ ਤਾਂ ਜੀ ਹਰੇਕ ਦੁਕਾਨਦਾਰ ਵਾਸਤੇ ਵੀ ਹੈ, ਗ੍ਰਾਹਕ ਵਾਸਤੇ ਵੀ ਹੈ, ਸਾਡੇ ਲੇਬਰ ਵਾਸਤੇ ਵੀ ਹੈ। ਤੁਹਾਡੇ ਸਾਹਮਣੇ ਸਾਡੇ ਕੋਲ ਚਾਰ ਲੇਬਰ ਦੇ ਬੰਦੇ ਕੰਮ ਕਰਦੇ ਹੈ, ਤਾਂ ਮੈਂ ਦੋ ਲੇਬਰ ਵਾਲਿਆਂ ਨੂੰ ਕਹਿ ਤਾ ਭਾਈ ਸਾਹਿਬ ਆਪਣਾ ਕੰਮ ਕਰ ਦੇ, ਜਦੋਂ ਕਣਕ ਦੀ ਅਰਾਈਵਲ ਹੈ ਨਹੀਂ, ਠੀਕ ਹੈ।
ਕਾਰਨ?
ਤੇ ਜੇ ਕਣਕ ਦੀ ਕੋਈ ਅਰਾਈਵਲ ਹੁੰਦੀ ਹੈ ਤਾਂ ਕਸਟਮਰ ਨੂੰ, ਜਿਹੜੇ ਗਾਹਕ ਨੂੰ ਕਹਿੰਦੇ ਵੀ 35 ਰੁਪਏ ਕਿਲੋ, ਪਹਿਲਾਂ ਤਾਂ ਅਗਲਾ 5 ਕਿਲੋ ਆਟਾ ਲੈਣ ਤੋਂ ਪਹਿਲਾਂ ਸੋਚਦਾ ਹੈ ਵੀ ਕੀ ਕਰੀਏ ਤੇ ਕੀ ਨਾ ਕਰੀਏ।
ਠੀਕ ਹੈ, ਆਮ ਕਰਕੇ ਦੇਖਣ ਜਾਂ ਤੁਹਾਡੀ ਚੱਕੀ ਹਰ ਟਾਈਮ ਚੱਲਦੀ ਰਹਿੰਦੀ ਹੈ, ਜਦੋਂ ਵੀ ਸਵੇਰ ਤੋਂ ਲਾ ਕੇ ਜਦ ਤੱਕ ਚੱਕੀ ਬੰਦ ਦਾ ਟਾਈਮ ਆਉਂਦਾ, ਤਾਂ ਦੇਖਣ ਜਾਏ ਇੱਕ ਦੋ ਦਿਨ ਤੋਂ ਚੱਕੀ ਜ਼ਿਆਦਾ ਨਹੀਂ ਚੱਲਦੀ, ਤੇ ਇਹਦੇ ਪਿੱਛੇ ਕੀ ਕਾਰਨ?
ਕਾਰਨ ਇਹੀ ਹੈ ਨਾ ਜੀ, ਕਣਕ ਹੈ ਨਹੀਂ, ਅਰਾਈਵਲ ਹੈ ਨਹੀਂ, ਤੇ ਇਸ ਕਰਕੇ ਬੰਦ ਕਰੀ ਬੈਠੇ।
ਇਹੀ ਪੋਜੀਸ਼ਨ ਜਿਵੇਂ ਤੁਹਾਡੀ ਹੈ, ਹੋਰ ਵੀ ਚੱਕੀ ਵਾਲੇ ਇੱਦਾਂ ਪੋਜੀਸ਼ਨ ਹੈ?
ਸੇਮ। ਸੇਮ, ਹਰੇਕ ਦੀ ਇੱਕੋ ਹੀ ਹੈ ਜੀ।
ਜੇ ਇੱਦਾਂ ਪੋਜੀਸ਼ਨ ਰਹੀ ਤਾਂ ਫਿਰ ਜਿਹੜੇ ਲੇਬਰਮੈਨ ਜਿਹੜੇ ਚੱਕੀ ਵਾਲੇ ਕੰਮ ਕਰਦੇ ਨੇ, ਉਹਨਾਂ ਦੇ ਪਰਿਵਾਰਾਂ ਦੇ ਵੀ ਇਸਦਾ ਅਸਰ ਪਊਗਾ ਜ਼ਰੂਰ।
ਨੈਚੁਰਲੀ ਜੀ, ਪੈਣਾ ਹੀ ਪੈਣਾ।
ਤੇ ਆਪਾਂ ਸਰਕਾਰ ਤੋਂ ਕੀ ਮੰਗ ਕਰਦੇ ਹਾਂ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਕਣਕ ਦਾ ਜਿਹੜਾ ਤੁਸੀਂ ਗੌਰਮੈਂਟ ਕੋਟਾ ਛੱਡਦੀ ਹੈ, ਇਹ ਕੋਟੇ ਨੂੰ ਵਧਾ ਕੇ ਪੂਰੀ ਛੱਡੀ, ਓਪਨ ਮਾਰਕੀਟ ਪੂਰੀ ਛੱਡ ਦਿਓ, ਤਾਂ ਜੋ ਰੇਟ ਦਾ ਕੋਈ ਕ੍ਰਾਈਸਿਸ ਨਾ ਹੋਵੇ।